ਆਮ ਆਦਮੀ ਪਾਰਟੀ ਦੀ ਵਿਧਾਇਕਾ ਨਰਿੰਦਰ ਕੌਰ ਭਰਾਜ ਨੇ BDPO ਘੇਰਿਆ ਹੈ। ਤਾਂ ਭਵਾਨੀਗੜ੍ਹ ਦੇ BDPO ਤੇ ਰਿਸ਼ਵਤ ਲੈਣ ਦੇ ਇਲਜ਼ਾਮ ਲਗਾਏ ਨੇ। ਦੱਸਦੇ ਕਿ ਆਮ ਆਦਮੀ ਪਾਰਟੀ ਦੀ ਵਿਧਾਇਕਾ ਭਰਾਜ ਨੇ BDPO ਦੀ ਗੱਡੀ ਦਾ ਪਿੱਛਾ ਕੀਤਾ ਹੈ। SDM ਦਫ਼ਤਰ ਜਾ ਕੇ BDPO ਨੂੰ ਘੇਰਿਆ ਹੈ। ਪੁਲਿਸ ਦੇ ਵੱਲੋਂ ਜਾਂਚ ਕਰਨ ਤੇ ਗੱਡੀ ਦੇ ਵਿੱਚੋਂ ਕੁਝ ਨਹੀਂ ਮਿਲਿਆ। BDPO ਨੇ ਆਪਣੇ ਤੇ ਲੱਗੇ ਇਲਜ਼ਾਮਾਂ ਨੂੰ ਨਕਾਰਿਆ ਹੈ। ਉਹਨਾਂ ਕਿਹਾ ਕਿ ਮੈਂ ਕੋਲਡ ਸਟੋਰ ਤੇ ਰਿਸ਼ਤੇਦਾਰਾਂ ਨੂੰ ਮਿਲਣ ਗਿਆ ਸੀ, ਪਰ ਇੱਥੇ ਵਿਧਾਇਕਾ ਦੇ ਵੱਲੋਂ ਇਲਜ਼ਾਮ ਜਿਹੜੇ ਨੇ ਉਹ ਲਗਾਏ ਗਏ।
ਸੋ ਇਹ ਸਾਰਾ ਕੁਝ ਜਿਹੜਾ ਹੈਗਾ ਤਫਤੀਸ਼ ਜਿਹੜੀ ਹੋਣੀ ਹੈ, ਇਨਵੈਸਟੀਗੇਸ਼ਨ ਹੋਣੀ ਹੈ, ਉਹ ਕਲੀਅਰ ਹੋ ਜਾਵੇ।
ਕੀ ਲੱਗਦਾ?
ਸੈਕਿੰਡ, ਅਸੀਂ ਇਹ ਕਿਹਾ ਵੀ ਕੋਲਡ ਸਟੋਰ ਤੋਂ ਆਏ ਨੇ, ਉੱਥੇ ਕੌਣ ਕੌਣ ਬੰਦਾ ਗਿਆ ਸੀਗਾ ਤੇ ਕਿਹੜੀਆਂ ਕਿਹੜੀਆਂ ਕਿਹਦੀਆਂ ਕਿਹਦੀਆਂ ਗੱਡੀਆਂ ਗਈਆਂ ਸੀ, ਤੇ ਉੱਥੇ ਜਿਹੜੇ ਬੰਦੇ ਸੀਗੇ ਉਹ ਜਿਹੜੇ BDPO ਸਾਹਿਬ ਦੀ ਜਿਹੜੀ ਮੋਬਾਈਲ ਦੀ ਜਿਹੜੀ ਉਹ ਕਢਾ ਲੈਣ, ਪਤਾ ਲੱਗ ਜੂ ਵੀ ਉੱਥੇ ਗਏ ਨੇ ਕਿ ਨਹੀਂ ਗਏ ਹੈਗੇ। ਸੋ ਮੈਂ ਫੇਰ ਕਹਿੰਨੀ ਹੈ ਕਿ ਮੈਂ ਇੱਕ ਜ਼ਿੰਮੇਵਾਰ ਅਹੁਦੇ ਦੇ ਉੱਤੇ ਬੈਠੀ ਹਾਂ। ਕੋਈ ਵੀ ਗੱਲ ਹੈ ਜਿਹੜੀ ਬੇਵਜ੍ਹਾ ਕਿਸੇ ਦੇ ਕਹਿਣ ਤੇ ਜਾਂ ਉੱਠ ਕੇ ਆਉਣ ਤੇ, ਮੈਨੂੰ ਵੀ ਪਤਾ ਕਿ ਮੇਰੇ ਮੋਢਿਆਂ ਤੇ ਮੇਰੇ ਹਲਕੇ ਦੇ ਲੋਕਾਂ ਨੇ ਕਿੱਡੀ ਵੱਡੀ ਜ਼ਿੰਮੇਵਾਰੀ ਦਿੱਤੀ ਹੈ। ਸੋ ਮੈਂ ਮਾਣਯੋਗ ਮੁੱਖ ਮੰਤਰੀ ਸਾਹਿਬ ਨੂੰ ਵੀ ਤੁਹਾਡੇ ਜ਼ਰੀਏ ਔਰ ਮੈਂ ਆਪ ਵੀ ਉਹਨਾਂ ਨੂੰ ਫੋਨ ਕਰਕੇ ਮੈਂ ਇਸ ਚੀਜ਼ ਨੂੰ ਜਿਹੜਾ ਉਹਨਾਂ ਦੇ ਧਿਆਨ 'ਚ ਲਿਆਉਂਗੀ, ਔਰ ਪ੍ਰਸ਼ਾਸਨ ਨੂੰ ਵੀ ਮੈਂ ਬੇਨਤੀ ਕਰਦੀ ਹਾਂ ਕਿ ਇਹਨੂੰ ਮਸਲੇ ਨੂੰ ਜਿਹੜਾ ਕਲੀਅਰ ਕੀਤਾ ਜਾਵੇ। ਇਹ ਜਿਹੜੇ ਇਦਾਂ ਦੀਆਂ ਚੀਜ਼ਾਂ ਨੇ ਜਿਹੜੀਆਂ ਉਹਨਾਂ ਕਰਕੇ ਜਿਹੜੇ ਕੋਈ ਵੀ ਲੀਡਰ ਹੈ ਜਿਹੜੇ ਬਦਨਾਮ ਹੁੰਦੇ ਆ। ਸੋ ਮੇਰੀ ਕਿਸੇ ਤਰ੍ਹਾਂ ਦੀ
ਵੀਡੀਓ ਸਾਹਿਬ ਕਹਿੰਦੇ ਨੇ ਵੀ ਅਸੀਂ ਹਾਂ ਗਏ ਪਰ ਨਿੱਜੀ ਤੌਰ ਤੇ ਸੀ, ਕਹਿੰਦੇ ਪ੍ਰਾਈਵੇਟ ਤੌਰ ਤੇ ਸੀ ਆਪਣੀ ਜਾ ਸਕਦੇ ਹਾਂ।
ਸਰਕਾਰੀ ਗੱਡੀ ਲੈ ਕੇ ਤੁਸੀਂ ਚੋਣ ਜਾਬਤਾ ਲੱਗਿਆ ਹੋਇਆ ਜੀ, ਕਿਵੇਂ ਲੈ ਕੇ ਜਾ ਸਕਦੇ ਹੋ?
ਮੈਮ, ਇੱਕ ਹੋਰ ਜਾਣਕਾਰੀ ਮਿਲੀ ਹੈ ਕਿ ਟੋਲ ਪਲਾਜ਼ਾ ਤੱਕ ਗੱਡੀ ਇਹ ਜਿਹੜੇ ਸਰਕਾਰੀ ਡਰਾਈਵਰ ਨੇ ਉਹਨਾਂ ਨੇ ਚਲਾਈ ਹੈ, ਬਾਅਦ ਚ ਉਹਨਾਂ ਨੇ ਆਪ ਚਲਾਈ ਹੈ, ਉਹਦੇ ਬਾਰੇ
ਮੈਡਮ, ਅਗਰ ਕੋਈ ਆਪ ਚਲਾ ਕੇ ਗਏ ਨੇ, ਇਹਨਾਂ ਨੇ ਸੈਕਟਰੀ ਸਾਹਿਬ ਨੂੰ ਇੱਥੇ ਉਤਾਰਤਾ ਸੀ।
ਉਹ ਤੁਹਾਡੇ ਸਾਹਮਣੇ ਬਿਆਨ ਨੇ ਜੀ।
ਕੀ ਕਹਿਣਾ ਚਾਹੋਗੇ?
ਹੁਣ ਮੈਨੂੰ ਜਿੰਨਾ ਕੁ ਡਾਊਟ ਸੀਗਾ, ਹੁਣ ਉੱਥੇ ਤੇ ਆ ਕੇ ਇੱਧਰ ਉੱਧਰ ਹੋਇਆ ਸਿਸਟਮ ਜਾਂ ਇੱਥੇ ਆ ਕੇ ਇੱਧਰ ਉੱਧਰ ਹੋਇਆ, ਉਹ ਕਲੀਅਰ ਹੋ ਜਾਣਾ। ਉਹ ਤਾਂ ਵੈਸੇ ਹੀ ਹੁਣ ਪੁਲਿਸ ਦੇ ਹੱਥ ਆ, ਹੁਣ ਜਿੰਨੀ ਜਲਦੀ ਮੈਂ ਬਿਲਕੁਲ ਜੀ ਜਾਂਚ ਦਾ ਵਿਸ਼ਾ ਤੁਹਾਡੇ ਤਰ੍ਹਾਂ ਮੈਨੂੰ ਵੀ ਇਹ ਹੈ ਕਿ ਮੈਂ ਜਿਹੜਾ ਕੋਈ ਸਵਾਲ ਉਠਾਏ ਨੇ ਜਾਂ ਕੋਈ ਮੈਂ ਇੱਕ ਜ਼ਿੰਮੇਵਾਰ ਅਹੁਦੇ ਤੇ ਹੋ ਕੇ ਇਹ ਚੀਜ਼ਾਂ ਉਠਾਈਆਂ ਨੇ, ਤਾਂ ਉਹ ਜਿਹੜਾ ਕਲੀਅਰ ਹੋਣਾ ਚਾਹੀਦਾ ਕਿ ਇਹਦੇ ਪਿੱਛੇ ਜਿਹੜਾ ਕੀ ਆ, ਦੁੱਧ ਦਾ ਦੁੱਧ ਜਿਹੜਾ ਉਹ ਹੋਣਾ ਚਾਹੀਦਾ
ਮੈਡਮ, ਜਾਂਚ ਦੇ ਵਿੱਚ ਅਗਰ ਕੋਈ ਇਸ ਤਰ੍ਹਾਂ ਦਾ ਕੁਝ ਸਾਹਮਣੇ ਆਉਂਦਾ, ਕੀ ਕਾਰਵਾਈ ਹੈ?
ਮੈਮ, ਤੁਸੀਂ
ਮੈਡਮ,
ਔਰ ਲੋਕਾਂ ਨੂੰ ਇਹ ਚੀਜ਼ ਪਤਾ ਲੱਗਣੀ ਚਾਹੀਦੀ ਹੈ।
ਐਮਐਲਏ ਹੋ ਮੈਮ।
ਅਗਰ ਇਸ ਤਰ੍ਹਾਂ ਦੀ ਕੋਈ ਸਾਹਮਣੇ ਆਉਂਦਾ ਤਾਂ ਕੀ ਕਾਰਵਾਈ ਦਾ ਤੁਸੀਂ?
ਦੇਖੋ, ਪੁਲਿਸ ਨੇ ਇਨਵੈਸਟੀਗੇਸ਼ਨ ਕਰਨੀ ਹੈ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਲੋਕਾਂ ਦੇ ਸਾਹਮਣੇ ਕਰਨ, ਬਣਦੀ ਜਿਹੜੀ ਕਾਨੂੰਨੀ ਕਾਰਵਾਈ ਹੈ ਉਹ ਕਾਨੂੰਨੀ ਕਾਰਵਾਈ ਕਰਨ, ਤਾਂ ਜੋ ਲੋਕਾਂ ਦਾ ਲੋਕਤੰਤਰ ਦੇ ਉੱਤੇ ਜਿਹੜਾ ਲੀਡਰਾਂ ਦੇ ਉੱਤੇ ਜਿਹੜੀ ਪੋਲੀਟੀਸ਼ਨ ਨੇ, ਜਿਹੜੀ ਬਿਊਰੋਕ੍ਰੇਸੀ ਹੈ, ਉਹਨਾਂ ਦੇ ਉੱਤੇ ਜਿਹੜਾ ਵਿਸ਼ਵਾਸ ਹੈ ਉਹ ਬਣੇ।